ਚਾਚਾ Gym ਛੱਡ ਕੇ ਕਈ ਦਿਨਾਂ ਬਾਅਦ ਆਇਆ। ਨਵਾਂ ਪ੍ਰੋਟੀਨ ਲਿਆਂਦੇ ਨੇ ਅੱਜ, ਉਹ ਤੁਹਾਨੂੰ ਕਿਤੇ ਫੇਰ ਦੱਸਾਂਗੇ ਜਦੋਂ ਰਿਜ਼ਲਟ ਪੂਰਾ ਮਿਲ ਗਿਆ, ਫੇਰ ਦੱਸਾਂਗੇ ਪ੍ਰੋਟੀਨ ਕਿਹੜੀ ਹੈ। ਹਾਂ, ਕਿਹੜੀ ਸ਼ੈ ਆ। ਜੇ ਇਹ 'ਤੇ ਅਸਰ ਕਰ ਗਈ ਨਾ ਉਹ ਪ੍ਰੋਟੀਨ, ਸਿਰਾ ਆਵੇ, ਮਤਲਬ ਓਰੀਜਨਲ ਆ ਗਏ ਸਾਡੇ ਕੋਲ ਫੇਰ ਐਨ ਓਰੀਜਨਲ। ਦੂਜਾ ਸੈੱਟ ਚਾਚੇ ਦਾ ਕਹਿੰਦੇ ਆ ਗਿਆ। ਵਜਨ ਵਧੀ ਜਾਂਦਾ, ਪਤਾ ਨਹੀਂ ਕਿਹੜੀ ਸ਼ੈ ਆ, ਪਹਿਲੇ ਦਿਨ ਹੀ ਖਾਧੀ ਹਜੇ। ਪਲੇਟਾਂ ਠਾਹ ਠਾਹ ਚਾਰ ਚਾਰ ਵੱਧਦੀਆਂ ਕਹਿੰਦੇ ਬਸ। ਓਹੋ
ਮੈਂ ਕਿਹਾ ਪਲੇਟਾਂ ਮੁੱਕ ਜਾਣੀਆਂ।
ਚਾਚੇ ਤੋਰ ਵੀ ਬਦਲ ਕੇ ਲੈ ਵੇ ਲੈ, ਹੈ ਕੋਈ ਗੱਲਬਾਤ? ਵਾਕਈ ਵੱਧਦੀਆਂ ਪਲੇਟਾਂ, ਹੈ ਕੋਈ ਗੱਲਬਾਤ? ਦੁਨੀਆ ਚਾਚਾ ਚਾਚਾ ਕਹਿੰਦੀ। ਤੋਰ ਚੈੱਕ ਕਰੋ, ਓਹੋ ਤੋਰ ਚੈੱਕ ਕਰੋ। ਕਹਿੰਦੇ ਕਹਿੰਦੇ ਪੰਜ ਗਿੱਠ ਚੌੜੀ ਢੂਹੀ ਕਰ ਦੇਣੀ ਅੱਜ, ਨੰਨੀ ਦੇ ਉੱਤੇ ਢਿੱਡ ਕਰਨਾ ਹੈ। ਥੋੜ੍ਹਾ ਜਿਹਾ ਘੱਟ ਕਰਨਾ, ਅੱਧਾ ਇੰਚ ਘੱਟ ਰੱਖਣਾ ਉਤੋਂ, ਜੱਫਾ ਵੀ ਲਾਉਣਾ ਉਹਨੂੰ, ਥੋੜ੍ਹਾ ਜਿਹਾ ਘੱਟ ਹੋਊਗਾ ਤਾਂ ਲੱਗੂਗਾ। ਆਪਣੇ ਬੰਦੇ ਅਸੀਂ ਕੁੱਟ ਕੁੱਟ ਸਟਾਰ ਬਣਨਾ, ਬਗਾਨੇ ਦਾ ਕੁੱਟ ਨਹੀਂ ਹੁੰਦੇ ਤਾਂ ਇੱਦਾਂ ਕਹੀ ਜਾਓ।
ਨਹੀਂ ਬਣ ਹੋਣਾ, ਚੱਲ
ਕੀ ਵਿਚਾਰ ਆ ਚਾਚਾ ਕਬੱਡੀ ਬਾਰੇ ਤੁਹਾਡੇ?
ਇੱਧਰ ਆ ਯਾਰ, ਛੱਡ ਦੇ, ਛੱਡ ਦੇ, ਇੱਧਰ ਆ।
ਸਾਡੇ ਵਾਸ ਤੋਂ ਬਾਹਰ। ਲੈ ਤਾਂ ਹੁਣ ਸਰੀਰ ਬਣੂ। ਚੱਕਰ ਸਾਰਾ ਅੱਜ ਚਾਚੇ ਨੇ ਦੱਸਿਆ, ਕਹਿੰਦਾ ਵੀ ਜ਼ਿਆਦਾ ਪ੍ਰੋਟੀਨ ਪੀਂਦਾ ਮੈਂ, ਨਿੰਬੂ ਪਾਣੀ 'ਚ ਪੀ ਗਿਆ। ਇੰਨਾ ਪ੍ਰੋਟੀਨ ਪੀਤਾ, ਸਾਰਾ ਨਿੰਬੂ ਪਾਣੀ 'ਚ ਪੀ ਗਿਆ।
ਆਹ ਨਿੰਬੂ ਪਾਣੀ ਪੀ ਗਿਆ, ਨਿੰਬੂ ਪਾਣੀ ਵੀ ਪੀ ਗਿਆ।
ਹੈਂ, ਨਿੰਬੂ ਪਾਣੀ।
ਪਹਿਲਾਂ ਪਤਾ ਨਹੀਂ ਲੱਗਾ, ਪੰਜ ਮਹੀਨੇ
ਹੁਣ ਪਤਾ ਲੱਗਾ ਵੀ ਪਾਣੀ 'ਚ ਇਕੱਲੇ 'ਚ ਪੀਣਾ
ਪੰਜ ਮਹੀਨੇ ਪਤਾ ਨਹੀਂ ਲੱਗਾ, ਨਿੰਬੂ ਪਾਣੀ ਵੀ ਪੀ ਗਿਆ ਹੈ।
ਕੰਮ ਖਰਾਬ ਕਰ, ਖਤਮ ਕਰ ਦੋ ਸਾਰਾ ਕੁਛ। ਕਹਿੰਦਾ ਚਾਚਾ ਲਾਉਂਦਾ ਮ- ਅਹ ਕਿਹੜੇ ਵਾਂਗੂ, ਖੁਸ਼ੀ ਦੁੱਗਾ ਵਾਂਗੂ ਕਹਿੰਦੇ ਲਾਉਣ ਲੱਗਾ ਹੈ ਤੇ ਪਟਾਕੇ ਵਾਲਾ ਸੈੱਟ। ਬਾਕੀ ਗੱਭੇ ਗੱਭੇ ਅਸੀਂ ਚੋਰ ਮਿਹਨਤ ਲੈ ਲਈ ਆ, ਉਹ ਅਸੀਂ ਦੱਸਣੀ ਨਹੀਂ, ਜੇ ਦੱਸਤਿਆ ਫੇਰ ਤੁਹਾਡਾ ਵੀ ਨਹੀਂ ਸਰੀਰ ਬਣਨਾ, ਤਾਂ ਕਰਕੇ ਅਸੀਂ ਦੱਸ ਨਹੀਂ ਸਕਦੇ। ਚਾਚਾ ਇਦਾਂ ਹੀ ਆ ਨਾ।